ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਤਿੰਨ ਐਨੀਮਲ ਬਾਈ ਦੇ ਸੇਲ ਆ। ਜਿਹੜੇ ਤੁਸੀਂ ਸਕਰੀਨ ਤੇ ਐਨੀਮਲ ਦੇਖ ਰਹੇ ਹੋ, ਇਹਦੀ ਪ੍ਰੋਪਰ ਇਨਫੋਰਮੇਸ਼ਨ ਮੈਂ ਹੀ ਤੁਹਾਨੂੰ ਦੇਵਾਂਗਾ। ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ। ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਸੂਈ ਹੋਈ ਆ, ਡੇਢ ਮਹੀਨਾ ਹੋ ਗਿਆ ਏ ਆਈ ਹੋਏ ਨੂੰ, ਦੋ ਢਾਈ ਮਹੀਨੇ ਹੋ ਗਏ ਸੂਈ ਨੂੰ, ਬੱਚਾ ਐਕਸਪਾਇਰੀ ਆ ਜੀ। ਅੱਠ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਬਾਈ ਕਹਿੰਦਾ ਏ ਆਈ ਹੋਈ ਨੂੰ ਡੇਢ ਮਹੀਨਾ ਹੋ ਗਿਆ, ਆਪਾਂ ਖਾਲੀ ਮੰਨ ਕੇ ਦੇਣੀ ਆ, ਉਹ ਅਗਲੇ ਦੀ ਕਿਸਮਤ ਹੈ, ਚਾਹੇ ਗੱਭਣ ਹੋਵੇ ਚਾਹੇ ਖਾਲੀ। ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਚਾਰੇ ਥਣ ਦੇਖ ਸਕਦੇ ਹੋ ਨਿਖੜਵੇਂ, ਇੱਕੋ ਸਾਈਜ਼ ਦੇ, ਹੱਥੀ ਚਵਾਈ ਵਾਲੇ। ਬਾਕੀ ਤਸੱਲੀ ਆ ਕੇ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਚਵਾਈ ਕਰ ਲਿਓ। ਮੁੱਲ ਬਾਈ ਅਠਾਰਾਂ ਹਜ਼ਾਰ ਰੁਪਿਆ ਕਰਦੇ ਆ, ਸੀਲ ਸਾਊ ਕਰਮ ਵਾਲੀ ਪੂਰੀ ਆ ਜੀ। ਦੋ ਨੰਬਰ ਜਿਹੜੀ ਤੁਸੀਂ ਸਕਰੀਨ ਤੇ ਗਾਂ ਦੇਖ ਰਹੇ ਹੋ, ਬਾਈ ਦੇ ਦੱਸਣ ਮੁਤਾਬਕ ਦੋ ਮਹੀਨੇ ਹੋ ਗਏ ਸੂਈ ਨੂੰ, ਮਗਰ ਬੱਚਾ ਵੱਛੀ ਆ। ਦੇਖ ਸਕਦੇ ਹੋ ਇਹ ਵਾਲੀ ਵੱਛੀ ਆ। ਅੱਠ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਇੱਕ ਥਾਂ ਚੋਂ ਬਾਈ ਕਹਿੰਦਾ ਮਗਰਲੇ ਚੋਂ ਦੁੱਧ ਘੱਟ ਆ, ਅੱਧਾ ਮੰਨ ਕੇ ਆ ਜਾਓ ਜੀ। ਕਈ ਵਾਰ ਕੋਈ ਵੀਰ ਦੂਰੋਂ ਨੇੜੋਂ ਚੱਲ ਕੇ ਆਉਂਦਾਗਾ ਤਾਂ ਪਹਿਲਾਂ ਦੱਸਿਆ ਚੰਗਾ ਹੁੰਦਾ। ਬੈਕ ਸਾਈਡ ਤੋਂ ਤੁਹਾਨੂੰ ਥਣ ਦਿਖਾ ਦਿੰਨਾ ਜੀ, ਸੋਹਣੇ ਆ ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ, ਮਗਰ ਸੋਹਣੀ ਬੱਚੀ ਆ। ਦੂਜੇ ਸੂਏ ਸੂਈ ਹੋਈ ਆ, ਲਗਭਗ ਦੋ ਮਹੀਨੇ ਹੋ ਗਏ ਸੂਈ ਨੂੰ, ਅੱਠ ਕਿਲੋ ਨੈਟ ਤਿਆਰ ਆ। ਮੁੱਲ ਇਹਦਾ ਵੀ ਬਾਈ ਅਠਾਰਾਂ ਹਜ਼ਾਰ ਰੁਪਿਆ ਕਰਦੇ ਆ, ਉਹਦੇ ਚੋਂ ਛੋਟ ਛੱਪਾ ਹੋ ਜਾਊਗਾ। ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਤਿੰਨ ਨੰਬਰ ਜਿਹੜੀ ਤੁਸੀਂ ਸਕਰੀਨ ਤੇ ਗਾਂ ਦੇਖ ਰਹੇ ਹੋ, ਕ੍ਰੋਸ ਜਰਸੀ ਤੇ ਸਾਹੀਵਾਲ ਦੀ ਕ੍ਰੋਸ ਆ ਜੀ। ਲਗਭਗ ਡੇਢ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਐਕਸਪਾਇਰੀ ਆ ਜੀ। ਦਸ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਥਣਾਂ ਦੇ ਸਾਈਜ਼ ਸੋਹਣੇ ਆ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ, ਚੰਗੇ ਕੱਦ ਕਾਠ ਦੀ ਆ ਜੀ। ਦੂਜੇ ਸੂਏ ਸੂਈ ਹੋਈ ਆ, ਬਾਈ ਦੇ ਦੱਸਣ ਮੁਤਾਬਕ ਥਣਾਂ ਦੀ ਓਕੇ ਹੋਊਗੀ, ਆ ਕੇ ਤਸੱਲੀ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ ਚਵਾਈ ਕਰ ਲਿਓ। ਫੇਸ ਕੁਆਲਿਟੀ ਦੇਖ ਸਕਦੇ ਹੋ ਸੋਹਣੀ ਆ, ਚੰਗਾ ਕੱਦ ਕਾਠ ਆ, ਚੰਗੀ ਵਜਨ ਵਾਲੀ ਵੱਛੀ ਆ ਜੀ। ਮੁੱਲ ਬਾਈ ਇਹਦਾ ਬੱਤੀ ਹਜ਼ਾਰ ਰੁਪਿਆ ਕਰਦੇ, ਬਾਈ ਕਹਿੰਦਾ ਤੀਹ ਦੀ ਹਾਂ ਨਾ ਏ, ਬਾਕੀ ਮਾੜੀ ਮੋਟੀ ਛੋੜ ਹੋ ਜਾਊਗੀ। ਜਿਹੜੇ ਵੀਰ ਨੂੰ ਗਾਂ ਕੋਈ ਵੀ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਮੁੱਲ ਜਿਹੜੇ ਕੀਤੇ ਗਏ ਆ ਕੋਈ ਫਿਕਸ ਨਹੀਂ, ਮਾੜਾ ਮੋਟਾ ਆਏ ਗਏ ਦਾ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਧੰਨਵਾਦ ਜੀ।